ਮੈਂ ਮੇਰੇ ਬੱਚੇ ਨੇ ਆ ਕੇ ਮੈਨੂੰ ਜਿੱਦਾ ਗਿਆ ਪਾਪਾ ਬੁਲਸਾ ਗਿਆ ਮੈਂ ਕੋ ਖਾ ਕਰਦਾ ਦੇਖਾ ਜੰਨੇ ਮੰਡੀ ਰਾਣੀਆ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਅਲਾ ਜੋ ਜਦੋਂ ਨਹੀਂ ਪਤਾ ਹੀ ਦੇ ਚ ਦਦਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਮੇਰੇ ਐਸਐਚਓ ਸਾਹਿਬ ਮੇਰੇ ਮੂੰਹ ਨਾਲ ਜ਼ਰੂਰੀ ਕਾ ਬੁਲਾਉਣ ਦੀ ਬਜਾਏ ਜੇ ਤੁਹਾਨੂੰ ਨਾਲ ਹੀ ਬਤੇ ਇਹ ਸ਼ਬਦੋ ਗੱਲ ਹੈ ਤੁਹਾਨੂੰ ਸਭ ਮੇਰੇ ਨਾਲੋਂ ਜ਼ਿਆਦਾ ਪਤਾ ਕੋਣ ਕੋਣ ਵੇਚ ਰਿਹਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਹੈ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨਣਾ ਐਸਐਸ ਵੀ ਸਾਹਮਣੇ ਚੈਲੰਜ ਕਰਨਾ ਹੈ ਉਹਨਾਂ ਕੋ ਜੇ ਨਹੀਂ ਗੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਦੇ ਗੱਟੂ ਨਹੀਂ ਵੀ ਗਿਆ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਤੇ ਅਗਰ ਪੁੱਛਣੋਂ ਇੰਨਾ ਔਖਾ ਹੈ ਸਾਹਮਣੇ ਆ ਸਟੇਟਮੈਂਟ ਦੇ ਐਸਐਸ ਵੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ ਇੱਕ ਵੀਸ ਵਿੱਚ ਨਹੀਂ ਲਿਖਿਆ ਕਿ ਜੇ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਹੈ ਬਾਹਰ ਉਹਨਾਂ ਦੀ ਨਿਗਰਾਨੀ ਕਰੋ ਕਿਹੜਾ ਘੱਟੂ ਵੇਚਦਾ ਪਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜਰਾ ਮੁਸਲਮਾਨ ਜੇ ਇਹ ਵੀਡੀਓ ਪਾ ਗਿਆ ਜੀ ਇਹ ਬਹੁਤ ਪ੍ਰੇਸ਼ੀਬੀ ਅੰਕੀ ਹੈ ਕੋਈ ਨਹੀਂ ਛੱਡ ਤਸਸ ਨਹੀਂ ਸਾਰੋਂ ਬਿਤੇਗੀ ਕਿੱਥੇ ਕੋਈ ਨਾਲ ਇਸ ਤੋਂ ਦੂਰੀ ਸਕਦੀ ਚਲੋ ਛੱਡੋ ਜੇ ਤੇਰਾ ਬਹਿਣਾ ਚਲੋ ਆਓ ਮੋਈ ਇੰਦਰੀ ਹੋ ਲਈ ਆ ਗਈ ਜਾਂ ਜੇ ਤੁਸੀਂ ਆਪਣੇ ਰੱਖ ਗਏ ਆ ਦੇਖੋ ਪਾਜੀ ਇੱਕ ਪਲ ਤੁਸੀਂ ਦੇਖਿਆ ਪਾਉਂਦੇ ਕਿ ਸਾਨੂੰ ਸਾਰਾ ਪਤਾ ਹੈ ਬਾਣਾ ਬੰਦਾ ਦੇ ਸਾਹਮਣੇ ਮੌਜੀ ਬੋਲ ਲਾ ਲੱਗਦਾ ਪੱਛੋਂ ਜਦੋਂ ਆਉਂ ਇੱਕ ਈ ਗੱਲ ਆ ਸੀ ਤਾਂ ਇਹ ਹਾਜਰ ਜੀ ਚੈੱਕ ਕਰ ਲੈਨੇ ਆ ਉਹ ਸਾਰਾ ਤਾਂ ਹੁਣ ਸ਼ਹਿਰ ਦੇ ਤੁਹਾਡਾ ਵੀ ਸੱਜ ਬੰਦਾ ਜੇ ਤੁਹਾਨੂੰ ਪਤਾ ਤੇ ਦੱਸੋ ਤੁਹਾਨੂੰ ਸੈਨੇ ਨਹੀਂ ਪਤਾ ਪੜਦੇ ਚਾਹੋ ਕੋਲ ਉਸ ਇਨੀ ਆਪਾ ਦੇ ਕੋਲ ਸਾਰਾ ਪਹ ਜਾਗਾ ਕੋਈ ਤੁਸੀ ਸਾਡੀ ਨਾ ਮੈਨੂੰ ਯਾਰ ਬਣੀ ਉਹ ਇਨਕੁਆਰੀਆ ਕਰਦੇ ਤੁਸੀਂ ਪਤਾ ਭੇਜੋਈ ਕਈ ਮੈਨੂੰ ਨਹੀਂ ਪਤਾ ਲੱਗਦਾ ਨਹੀਂ ਗੱਲ ਤੁਹਾਨੂੰ ਪਤਾ ਤੁਸੀਂ ਦੱਸੋ ਬਾਣ 150 ਜਾਂ 100 100 ਗੱਲ ਨਹੀਂ ਕੀ ਦੀਆ ਕੀ ਇਹ ਬੋਲੀ ਕਾਮੂ ਲਾ ਪੁਰਸੋ ਮੈਂ ਸੱਚੀ ਕਹਿੰਦਾ ਸਾਰੇ ਕੰਮਾਂ ਨੂੰ ਪੁੱਛਦੇ ਨਹੀਂ ਹੁੰਦੇ ਦੇਖੋ ਜਿਹੜੇ ਸਾਰੇ ਲੋਕਾਂ ਨੂੰ ਬੰਨਾ ਹੈਗੇ ਉਹਨਾਂ ਦੇ ਵੀ ਹੁੰਦੇ ਆ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਆ ਤੁਹਾਨੂੰ ਦੱਸੋ ਕਿ ਤੁਹਾਨੂੰ ਯਾਦ ਤੁਮੀ ਕੋਠਿਆਂ ਤੋਂ ਤਾਂ ਜਾਣੀ ਚੈਕਿੰਗ ਕਰੋ ਨੀ ਕੋਠਿਆਂ ਤੋਂ ਕਿੰਨਾ ਨੇ ਕੋਠਿਆਂ ਦੇ ਦੱਸੋ ਜਿੱਥਾ ਗੁੱਡੀ ਜਾਂਦੀ ਹੁੰਦੀ ਹੈ ਉਹਦੇ ਤੇ ਡਰੋ ਆ ਸਰ ਭਾਈ ਇਹੋ ਕੁਝ ਨਹੀਂ ਪੁੱਛਿਆ ਸੀ ਕਿ ਤੁਹਾਨੂੰ ਪੁੱਛ ਰਿਹਾ ਕਿ ਸੁਣ ਕੇ ਜੀਆ ਯਾਦ ਨਹੀਂ ਪੁੱਛ ਪਾਤੀ ਸਾਹਿਬ ਯਾਦ ਨਹੀਂ ਯਾਦ ਆ ਗਿਆ ਨਹੀਂ ਜਿਹਨੂੰ ਪੁੱਛਿਓ ਨਾ ਦੁਨੀਆ ਤੋਂ ਕੋਈ ਨਹੀਂ ਹੈ ਕਿ ਤੁਹਾਨੂੰ ਕਹਿਣਾ ਕਿ ਆਉ ਕਿਹ ਠੀਕ ਹੈ ਨਾ ਭੀ ਸਰ ਕੁਛ ਨਹੀਂ ਹੋਣੀ ਕੋਈ ਨਹੀਂ ਚੱਲਣਾ ਅੰਦੇਸੋ ਇਹ ਕਿਤੇ ਨਹੀਂ ਜਾਂਦੇ ਇਹ ਚੈੱਕ ਕਰਨ ਦੇ ਸਰ ਇਹ ਤਾਂ ਯਾਰ ਦੀ ਗੱਲ ਕੀਤੀ ਨਹੀਂ ਇਹ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਇੱਕ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਹੈ ਕਮਿਊਨਿਟੀ ਆ ਉਹਦੋਂ ਵੀ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਘੱਟੂ ਬਹੁਤ ਵਿਕਰਿਆ ਜੀ ਅੱਜ ਵੀ ਵਿਕ ਲਿਆ ਅਗਰ ਤੁਸੀਂ ਕਹਿੰਦੇ ਵੀ ਉਹ ਵੇਖੋ ਅੱਜ ਵੀ ਜੇਕਰ ਮੈਨੂੰ ਪ੍ਰੈਕਸਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਤਾਂ ਤੁਹਾਨੂੰ ਲੱਗਦਾ ਗੱਟੂ ਨਹੀਂ ਵੇਚ ਰਿਆ ਆਪਾਂ ਡਰੋਨ ਚਲਾਈਏ ਸ਼ਹਿਰ 'ਚ ਸਰ ਪ੍ਰੈਸ਼ਰ ਹੀ ਹੁੰਦਾ ਵੇਖੋ ਐਨੀ ਮੋਰਸ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਐਨੀ ਗੱਲ ਕਿਉਂ ਕਹੀ ਅਸੀਂ ਤੁਹਾਨੂੰ ਫਾੜੀ ਕਰਕੇ ਕਹੀ ਕਿਸੇ ਨੇ ਸਰ ਵੇਖੋ ਮੇਰੀ ਮੇਰੀ ਬਸੌਧਾ ਦੱਸੋ ਪਾਣੀ ਮਸਲੇ ਮਾਰਾ ਨਹੀਂ ਤੁਸੀਂ ਵੀਡੀਓ ਪਾਈ ਹੈ ਫੋਟੋ 'ਚ ਸ਼ਰਿਆਂ ਦੇਖ ਰਿਹਾ ਸਰ ਜੇ ਨਹੀਂ ਦੇਖ ਰਿਹਾ ਭੈਤਵਾ ਡਰੋਨ ਚਲਾ ਦੀਨੇ ਲੋਕਾਂ ਨੇ ਘਰਾਂ 'ਚ ਗੱਟੂ ਨੇ ਉਹ ਵੀ ਚੱਲ ਬੂ ਚੱਲੋ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ ਠਗਿਆਲਾ ਮੱਲੇ ਚੱ ਕਿ ਰਿਆ ਥਾਣਾ ਚੀਡੀ ਦੇ ਬਾਦ ਚਲੋ ਮੈਂ ਸਰ ਦੱਸੋ ਮੈਨੂੰ ਕੁੱਸੀ ਨੌਕਰੀ ਕਿਉਂ ਮੈਂ ਵੇਖਿਓ ਵੜ ਕੇ ਰਾਂਦਾ ਮੈਨੂੰ ਡੀਸੀ ਸਾਹਿਬ ਕੋ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਗੱਟੂ ਰੋਕ ਕੇ ਨਾ ਮੰਗਦਾ ਗੱਲ ਕਰਿਓ ਦੇਖੋ ਇਹ ਤਾਂ ਮੈਂ ਵੀ ਥਾਣਾ ਨਹੀਂ ਗੱਲਿਆ ਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਵਾਰੀ ਕਰ ਚੁੱਕਾ ਪਿਛਲੇ ਸਾਲ ਹਿਮਾਂਸ਼ੂ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਹੈਗੇ ਨੇ ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਦੇਖਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋਨਾਂ ਨਾਲ ਬੜੇ ਐਂ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਸ਼ਰੀਆ ਆਮ ਬਟਾਲੇ ਸ਼ਹਿਰ ਦੇ ਸਰ ਘਟੂ ਵੇਖ ਰਿਆ ਤੁਸੀਂ ਸਾਨੂੰ ਤਾਂ ਦੱਸ ਦਿਓ ਜੇ ਕਿਹੜਾ ਵੇਖ ਰਿਆ ਸਰ ਇੱਕ ਗੱਲ ਨਹੀਂ ਜਨ ਜੇ ਮੈਂ ਤੁਹਾਨੂੰ ਕਿਹਦਾ ਦੱਸਾਂਗਾ ਮੈਨੂੰ ਦੱਸੋ ਤਾਂ ਦਾ ਥਾਲਾ ਛਿੜੀ ਦੇ ਸਾਹਮਣੇ ਗਲੀ ਆ ਸਰ ਅੰਦਰ ਸਾਰੇ ਜੇ ਗੰਡੇ ਆ ਅੰਦਰ ਸਾਰੇ ਜੇ ਗੰਡੇ ਨਾਲੇ ਛਿੜੀ ਦੇ ਬਾਹਰ ਉਹਨੂੰ ਦੱਸੋ ਕਿਹੜਾ ਹਿਜਾਈਏ ਸਰ ਮੈਂ ਨਾਮ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਬਣਾ ਦੱਸੋ ਵੀ ਨਹੀਂ ਪਤਾ ਪਾਈ ਤੁਹਾਨੂੰ ਪੁੱਛਣਾ ਹੈ ਲੈ ਦੱਸੋ ਹੈ ਕੋ ਗੱਲ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਆ ਘਟੂ ਵੇਖ ਰਿਆ ਜਿੰਨਾ ਤੁਹਾਨੂੰ ਪਤਾ ਹੈ ਕੋਈ ਦੱਸਣ ਚ ਕੀ ਹੈ ਅਜੀਬ ਲੋਕੀ ਦਰਦੀ ਆ ਕੇ ਬੋਝ ਚੋਕਾਂ ਸਰਵੇ ਕਿਲੇ ਨਹਿਰੂ ਘਟੋਂ ਲੈ ਕੇ ਆਏ ਸਰ ਜਿਹੜੇ ਉੱਥੇ ਦੁਕਾਨਦਾਰ ਆ ਰੈਡੀमेड ਵਾਲਾ ਵੇਚਣ ਡਿਆ ਨਾਈ ਵੇਚਣ ਡਿਆ ਤੇ ਦੋਦੀ ਵੇਚਣ ਡਿਆ ਸਾਰੀ ਦੁਨੀਆ ਉੱਧਰ ਵੇਚਣ ਡਈ ਹੈ ਅਗਰ ਅਸੇਜ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾਬੂ ਲਾਣ ਦੀ ਬਜਾਇਜ਼ ਤੁਹਾਨੂੰ ਨਾ ਨਹੀਂ ਬਤੇ ਇਹ ਸ਼ਬਦੋ ਗੱਲ ਹੈ ਤੁਹਾਨੂੰ ਸਭ ਮੈਨੂੰ ਜ਼ਿਆਦਾ ਪਤਾ ਕੋਣ ਕੋਣ ਵੇਚ ਰਿਹਾ ਪੁੱਛ ਰਹੇ ਆ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਨੂੰ ਇਹ ਸਿਰਫ ਮੈਨੂੰ ਹਾਸਾ ਕਰਨ ਦਿਓ ਕਿ ਪਬਲਿਕ ਬੋਲੇ ਨਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਆ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸੇਜ ਵੀ ਸਾਹਮਣੇ ਚੈਲੰਜ ਕਰਨਾ ਹੈ ਉਹਨਾਂ ਕੋਲ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਟਾਲੇ ਕੱਟੂ ਨਹੀਂ ਵੀ ਗਿਆ ਦੇਨ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਪਾਈ ਸਰ ਮੇਰੀ ਵੇਖੋ ਮੈਂ ਸਰ ਦੇਖੋ ਮੈਂ ਵੀਡੀਓ ਪਾਈ ਮੈਂ ਆਪ ਜਿ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਤੇ ਅਗਰ ਕੋਈ ਸੁਣੂ ਇੰਨਾ ਔਖਾ ਹੈ ਸਾਹਮਣੇ ਆ ਸਟੇਟਮੈਂਟ ਦੇਨ ਐਸਐਲਬੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ ਇੱਕ ਵੀਸ ਵਿੱਚ ਨਹੀਂ ਲਿਖਿਆ ਆਹ ਤਾਂ ਤੁਹਾਨੂੰ ਪੁੱਛਣਾ ਹੀ ਜ਼ਰੂਰੀ ਲੱਗਿਆ ਅਰੇ ਐਸੇ ਤਰ੍ਹਾਂ ਹੀ ਆਪਾਂ ਨਸ਼ੇ ਦੇ ਵੀ ਦੇਖਦੇ ਸਤਿਹਤ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਨੇ ਗੋਲ ਜਾਣ ਦੀ ਬਜਾਏ ਦੀ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰ ਰਸ ਕਰਨਾ ਕੇ ਬਲਿਕ ਨੂੰ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਵਾਤੇ ਅਸਰਦੀ ਸਾਹਿਬ ਮੈਨੂੰ ਫੋਨ ਕਰਦੇ ਗੋਲ ਚਾਓ ਜਰਾ ਕਮੈਂਟ ਦੁਕਾਨ ਤੇ ਆਓ ਮੇਰੇ ਕੋਲ ਆਫਿਸ ਆਓ ਅਸੀਂ ਚੱਲ ਕੇ ਆਏ ਉਹ ਨਹੀਂ ਸਰ 100 ਬੰਦਾ ਪੁੱਛਲਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਸਾਰੇ ਬਾਜ਼ਾਰ 'ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸਲੇ ਨੂੰ ਪੁੰਚ ਗਿਆ ਉਹ ਬੰਦਾ ਕਿਹੜਾ ਹੈ ਤੁਸੀਂ ਤਾਂ ਡਰਾਂਦੇ ਹੋ ਕਿ ਪਬਲਿਕ ਦਾ ਸਾਥ ਹੀ ਨਾ ਦਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕਿ ਨਾ ਵਿਲਿੰਗ ਪਾਵਰ ਦੱਸੋ ਸਾਨੂੰ ਅਸੀਂ ਜਾਵਾਂ ਸਰ ਜੇ ਵਿਲਿੰਗ ਪਾਵਰ ਦਾ ਡਿਜਾਇਗੀਆਂ ਨਾ ਤੁਹਾਡੇ ਠਾਣੇ ਸਿਟੀ ਦੇ ਸਾਹਮਣੇ ਗਲੀ 'ਚ ਚੱਕਰ ਮਾਰ ਲਓ ਸਾਡਾ ਛੜਿਆ ਨਾ ਮੱਲਾ ਸ਼ਰੀਆ ਆ ਮੋਤੇ ਗੱਟੂ ਰੱਖ ਕੇ ਵੇਚਣ ਦੇ ਮੈਂ ਕਿਹਾ ਸਰ ਜੀ ਬਹੁਤ ਸੀ ਤੂੰ ਵੀ ਮਿੰਦੇ ਹੀ ਬਸਾਣਾ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਝੂਠ ਕਿਦਾ ਵੀ ਵੀਡੀਓ ਪਾ ਦੀ ਵੀ ਤੈਨੂੰ ਇਹ ਕਰਨ ਦੇ ਹੋ ਤੇ ਤੁਸੀਂ ਆਪਣੇ ਮੂਹਰੇ ਇਹ ਕਰੀ ਜਾਂਦੇ ਹੋ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਸ਼ਾ ਨਸ਼ਾ ਕਹਦਾ ਬਿਨਾਂ ਜਬਨ ਕਰਕੇ ਬਣਾ ਲੇਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇ ਕੇ ਕੋਈ ਬੋਲੇ ਕਿ ਤਾ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲੈਂਦੇ ਹੋ ਕਿ ਲੈ ਵੀ ਤੂੰ ਕੋ ਬੋਲੇ ਹਾਂ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਨਿਕਿਆ ਮੇਰਾ 2 ਦਾ ਪੁਆਇੰਟ ਕੁਐਸਚਨ ਆਦਿ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਮੇਰੀ ਗਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਨਹੀਂ ਗੱਟੂ ਵਿਕਿਆ ਬਟਾ ਲੈ ਮੈਂ ਕਿਹਨਾ ਦੱਸੋ ਕਿਹੜਾ ਵੇਚਦਾ ਅਸੀਂ ਖੜਾ ਨਹੀਂ ਵਿਕਿਆ ਕਿ ਨਹੀਂ ਵਿਕਿਆ ਅਸੀਂ ਕੱਲ ਨਹੀਂ ਖੜੇ ਕਿਹੜੇ ਵੜੇ ਸਰ ਚਾਰ ਗੱਟੂ ਵੜ ਲਓ ਤੇ 400 ਪੇਟੀ ਜਿੱਥੇ ਪਟਾੜੇ ਜਿੱਥੇ ਕਹਿੰਦੀ ਅੱਜ ਦੀ ਗੇਟੀ ਨਹੀਂ ਜੀ ਆਪਾਂ ਵੀ ਇੰਨੀ ਨਾ ਲਓ ਜੇ ਆਪਾਂ ਕੋਣੀ ਤੇ ਲਿਖ ਕੇ ਦੇ ਦਿਓ ਕੀ ਲਿਖ ਕੇ ਰਮਾ ਜੀ ਬੋਲ ਕੇ ਦੇਣਾ ਬੋਲਿਆ ਨੋ ਸਰ ਬੋਲੀਆਂ ਜਿਆਦਾ ਸਾਰੀ ਦੁਨੀਆ ਕੇ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੂਰ ਲਈ ਜੇ ਮੈਂ ਪੀਐਮ ਸਾਹਿਬ ਨੂੰ ਵੀ ਘੂਰ ਲਈ ਜੇ ਨਾ ਮੈਂ ਘੂਰਦਾ ਮੈਂ ਮੈਂ ਜਿਹੜੀ ਗੱਲ ਮੈਂ ਚੰਦਾ ਕੇਰੇ ਮੇਰੇ ਦੋਸਤ ਦਾ ਗਾਵਾ ਵੜਿਆ ਕੇ ਬੜਾਇਆ ਕੁ ਮਨੀਰਾ ਇਹ ਤੇ ਕਿਹੜਾ ਬੋਲਣਾ ਕਿ ਆਜੋ ਨੇ ਕਹੇ ਬੈਠੇ ਲਿਓ ਮੈਨੂੰ ਲੁਥਰਾ ਜਾਬ ਇੱਕ ਪਲਾਸੋ ਲਈ ਲੁਥਰਾ ਜਾਬ ਇੱਕ ਮਿੰਟ ਆਇਓ ਮੈਂ ਆ ਗਿਆ ਮੈਂ ਮੈਨੂੰ ਲੁਥਰਾ ਜਾਬ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆਪਣੀ ਕੀਤੀ ਹੈ ਜੀ ਗਲਾ ਵੱਡਿਆ ਗਿਆ ਉਹਦੇ ਬੰਦੇ ਨਾ ਜੇ ਮਾਰਾ ਜਾਂ ਜਿਆਦਾ ਵੱਡਿਆ ਜਾਂਦਾ ਮਰਦਾ ਕਿ ਨਾ ਮਰਦਾ ਉਹਦੇ ਚ ਕਿਦਾਂ ਆ ਕੇ ਬਟਾਲੀ ਤੇ ਵਿਗਿਆ ਨਹੀਂ ਵਿਗਿਆ ਨਹੀਂ ਤੁਸੀਂ ਤਾਂ 20 ਸਟੇਟਮੈਂਟ ਅਸਰ ਨਹੀਂ ਵਿਖਿਆ ਸਰ ਤਾਂ ਨਿਆ ਮਾफी ਮੰਗ ਲੈਣਾ ਭਾਜੀ ਤਾਂ ਡਿਸਟੇਟਮੈਂਟਾ ਗੱਟੂ ਨਹੀਂ ਵਿਖਿਆ ਦੇਖੋ ਪਤਾ ਕੀ ਹੈ ਅਰੇ ਮੇਰੇ ਮੈਂ ਤੁਹਾਡਾ ਸਾਥ ਦੇਣ ਵਾਸਤੇ ਬੈਠਾ ਹਾਂ ਕੋਈ 1 ਮਿੰਟ ਇੱਕ ਮਿੰਟ ਦੋ ਸਾਥ ਹੈ ਅਸੀਂ ਇੱਥੇ ਆਏ ਹਾਂ ਏ 100 ਮੰਨਾਂ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾ ਦਤਾ ਕਿ ਤੂੰ ਬੋਲੇ ਇੱਕ ਤਾਂ ਤੇਰੀ ਜੁਰਤ ਕਿਦਾ ਮੈਂ ਬੋਲਣ ਦੀ ਸ ਸ ਸਾਦ ਹੈ ਆਪਣੇ ਆਪ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸਗੋਂ ਮੈਨੂੰ ਇਨਕਰੀਜ ਕਰਨਾ ਚਾਹੀਦਾ ਖੁਸ਼ ਹੋ ਜੀ ਐਪਰੀਸ਼ੀਏਟ ਕਰਨੀ ਆ ਤੁਸੀਂ ਬੋਲੇ ਹੋ ਇੱਥੇ ਤਾਂ ਕਿਹਨੇ ਆਇਆ ਇੱਥੇ ਦੇ ਵਰਗੇ 10 ਬੰਦੇ ਹੋਰ ਆਣ ਦੇਖਿਓ ਆ 10 ਦਿਨ 2 ਦਿਨ ਹੋਰ ਰੁਕ ਜਾਓ ਇੱਥੇ ਦੇਖੋ ਜਿੰਨੀ ਮੰਡੀ ਰਣੀ ਆ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤ ਸੀ ਕਿਡੋ ਜਦੋਂ ਨਹੀਂ ਪਤਾ ਹੀ ਵੇਚ ਦਿੰਦਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੰਦਾ ਕਿ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੂੰ ਉਤੋਂ ਮੇਰੇ 100 ਬੰਦਾ ਮੇਰੇ ਲਗਾ ਦੇ ਲਿਆ ਕੇ ਘਲਾ ਚੜਿਆ ਹਾਜਾ ਤੂੰ ਇੰਨੀ ਸਟੈਂਡਿੰਗ ਪਾਈ ਕਿਉਂ ਅਸੀਂ ਕਹਿੰਨੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਮ ਕਰਦਾ ਵਧੀਆ ਕੀਤਾ ਸਾਨੂੰ ਅਰੇ ਦੇਖੋ ਆਪਾਂ ਇੱਕ ਜੀ ਜਾਣੇ ਆ ਤੁਸੀਂ ਸਾਥ ਦਿਓ ਆਈ ਦਾ ਦੇ ਨਾਲ ਸਾਥ ਦਈਏ ਇੱਥੇ ਬਾਹਰ ਖੋਲ੍ਹ ਦਿਓ ਮੇਰੇ ਕੋ ਇੱਥੇ ਬੈਗ ਦੇ ਬੈਗ ਕੱਢੀਏ ਕਿਉਂ ਬਾਹਰ ਗਿਆ ਲੈਣੇ ਗਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਤਾਂ ਪਤਾ ਹੀ ਹੈ ਅਸੀਂ ਤੁਹਾਨੂੰ ਸਾਥ ਲੈ ਆਉਣ ਵਾਸਤੇ ਆਏ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਣ ਆਏ ਹੋ ਮੈਂ 2 ਮਿੰਟ ਉੱਧਰ ਦੀ ਦੁਕਾਨ ਤੇ ਗਿਆ ਮੇਰੀ ਫੇਬਰ ਨਹੀਂ ਮੈਨੂੰ ਬਾਬਾ ਪੁਲਸ ਆ ਗਈ ਮੇਰਾ ਬੱਚਾ ਆ ਕੇ ਡਰ ਗਿਆ ਬਾਬਾ ਪੁਲਸ ਆ ਗਈ ਪੁੱਛਾਗੀ ਕੀ ਹੋ ਕੇ ਮੈਂ ਗੁੜਾ ਕਰਦਾ ਕੋਈ ਲੈ ਦੱਸੋ ਤੁਸੀਂ ਤੇ ਡਰਾਇ ਦਿੱਤਾ ਬੱਚੇ ਦਾ ਵੀ ਡਰਾਦੇ ਰਹੀ ਮੈਂ ਤੁਹਾਡਾ ਸਾਥ ਦੇਣਾ ਤੇ ਵੀਡੀਓ ਬਾਈ ਕਿ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ ਇੱਕ ਮਿੰਟ ਵਿੱਚ ਇੰਨੀ ਤੇ ਇੰਨੀ ਸਾਰੇ ਜੇ ਤੁਹਾਡੇ ਪੁਲਿਸਾਂ ਨੇ ਡਿਊਟੀ ਪੀਸੀਆਰ ਕਰਦੇ ਉਹਦਾ ਜਲਾ ਵੱਡੇ ਤੁਹਾਨੂੰ ਦੁੱਖ ਨਹੀਂ ਹੋਏ ਸਾਰਿਆਂ ਦਾ ਹੀ ਆ ਦੇ ਜੇ ਮੈਨੂੰ ਦੇਖੋ ਗਿਆ ਤਾਂ ਮੈਨੂੰ ਲਾਉ ਦੇਣਾ ਨਾ ਨਹੀਂ ਡਰੋਂ ਨਹੀਂ ਆਏ ਵੀਰ ਮੇਰਾ ਇਹ ਤਾਂ ਪੁੱਛਣਾ ਹੈ ਸਰ ਬਸ ਜੇ ਸਾਨੂੰ ਸਰ ਇੱਥੇ ਆਰਾਮ ਲਾ ਤੁਹਾਨੂੰ ਕਿਉਂ ਨਹੀਂ ਬਣਾ ਸਰ ਕੀ ਗੱਲ ਹੈ ਸਰ ਦੇਖੋ ਕਾਦੀ ਏ ਟੀਵੀ ਗੰਡਿਆ ਦੀ ਇੱਥੇ ਆਰਾਮ ਲਾ ਬਸ ਨਾ ਸਰ ਜੇ ਵੇਖੋ ਮੈਂ ਐਸਐਸਬੀ ਸਾਹਿਬ ਨਾਲ ਕੈਮਰਾ ਚੱਲ ਮੈਂ ਬੇਨਤੀ ਕਰਨਾ ਐਸਐਸਬੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਗੇ ਅੱਡੀ ਗੁੱਡੀ ਕਬੂਲ ਹੈ ਤੁਹਾਨੂੰ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਨੇ ਕਬੂਲ ਨਹੀਂ ਜੇਗੇ ਅੱਜ ਤਨੋਂ ਇੱਕ ਕੇ ਬੇਨਤੀ ਕਰਨੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੇ ਇੰਤਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਪਿਆ ਵੇਚਣ ਵਾਲੇ ਨੂੰ ਵੀ ਖਰੀਦਣ ਵਾਲਾ ਜਿਆਦਾ ਮੁਜਰਮ ਜੇ ਪਰ ਤੁਹਾਡੇ ਕੋ ਕੋਈ ਧਾਰ ਨਹੀਂ ਜਿਨ੍ਹਾਂ ਦੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਦਮ ਨਾਲ ਆਪਣੇ ਬਟੂਟੇ ਦੀ ਐਮਬਲੈਂਸ ਨਾਲ ਨਿਕੰਨਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ ਆਹ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕੜਿਆ ਸਾਰਾ ਗੱਟੂ ਵੇਚੜਿਆ ਤੁਹਾਡੀ ਲੋਕਾਂ ਦੀ ਸ਼ਾਮਾਂ ਦੇ ਵਿਕੜਿਆ ਜੇ ਆਹ ਗੱਲ ਕਰੀਏ ਪਰ ਇੰਨੀ ਨਰਜੀ ਵੇਸ ਕਰਨ ਦੇ ਤਾਰੀਖਾ ਦਾ ਮਕਾਨ ਕਿੱਥੇ ਆ? ਬਾਕੀ ਕੀ ਦੱਸੋ? ਰਾਮ ਰਾਮ ਗੰਦਰੀ ਕਿਸੇ ਰੌਂਦਰੀ ਹੋਣੀ ਹੋਣੀ ਕਾਣੇ ਤੋਂ ਆਉਣ ਆ ਰਹੇ ਹਾਂ ਹਲੋ 빨리 빨리 ਰਸਤੇ ਪਾਵਾ 붓이 누구? 붓이 누구? 붓이 누구? 붓이 누구? ਉਹਦੇ ਪਹਿਲੇ ਦੇ ਕਿ ਨਾ ਇੱਕ ਲੋਗ ਨਾ ਤੁਹਾਨੂੰ ਹਾਂਜੀ ਪਲਾਸੀ ਤੋਂ ਤੁਹਾਨੂੰ ਕਾਈ ਕਰਾਉਂਦਾ ਆ ਗੱਡਣਾ ਦਾ ਸਮਾਨ ਉਹ ਲੋ ਬੰਦੇ ਸਾਰੇ ਗੱਟੂ ਲੰਬੇ ਬੰਦੇ ਮੇਰੇ ਕੋਲ ਬਿਲਕੁਲ ਉੱਪਰ ਹੀ ਗੱਟੂ ਇੱਕ ਵੀ ਗੱਟੂ ਦਾ ਲੱਖੋ ਲੱਭ ਜਾਈ ਇਹਨੂੰ ਮੇਰੇ ਘਰੋਂ ਤੇ ਫੇਰ ਤੀ ਮੇਰੇ ਜੋਬ ਉਹ ਕੈਰੀ ਕਰਨੀ ਕਰਨਿ ਨਾ ਕਰ ਲਿਓ ਤੇ ਐਂਦਾ ਨਾਲ ਕੋਈ ਫਾਇਦਾ ਨਹੀਂ ਕਰਨਾ ਮੇਰਾ ਵੀ ਚਾਰ ਤਿੰਨ ਬੋਲਦੇ ਹੋ ਨਾ ਕੋਈ ਨਹੀਂ ਮੇਰਾ ਫਾਇਦਾ ਨਹੀਂ ਹੋਣੀ ਹਾਂਜੀ ਫੋਨ ਤੋਂ ਗੱਲ ਕਰ ਲਈਏ ਬਾਤ ਨੂੰ ਤੁਸੀਂ ਦਿੱਤਾ ਤਾਸੀ ਕਰਨ ਦੇ ਚਾਹੇ ਲੈਣੀ ਹੈ ਤਾਸੀ ਕਰਨ ਦੇ ਮੈਨੂੰ ਆਜ ਮਾਇਆ ਚਲੋ ਮਲਾਇਮ ਆਇਆ ਬੀ ਕੋਈ ਬਾਲੋ ਹੋਣੀ ਛੋਟੇ ਨਹੀਂ ਤੇਰੇ ਆੜ ਗਵੜ ਕਿੰਨੇ ਕਰਤੇ ਰਹੇ ਕਿਉਂ ਆਏ ਹੋ ਗੱਲ ਸੱਚੀ ਹੋ ਸਕਦੀ ਹੈ ਝੂਠੀ ਨਹੀਂ ਹੋ ਸਕਦੀ ਸਾਡਾ ਕੰਮ ਵੈਰੀਫਾਈ ਕਰਨਾ ਤੇ ਤਸਦੀਕ ਕਰਨਾ ਤੇ ਸਰਚ ਕਰਨਾ ਮੈਂ ਤਾਂ ਅੰਦਰ ਹੀ ਕਹਿ ਤੀ ਇਹਨਾਂ ਸੱਚੀ ਰਹਿ ਗਏ ਮੇਰੀ ਵੀ ਗੱਲ ਸਮਝੋ ਕੋਈ ਨਹੀਂ ਜੇ ਨਹੀਂ ਲੱਗਦਾ ਬਹੁਤ ਚੰਗੀ ਕਰਦੇ ਇੱਥੇ ਕੱਟੂ ਲਾਉ ਜੇ ਹੁਣ ਇਹਨੂੰ ਬੰਦ ਕਰੀਏ ਬਹੁਤ 아좀 해. 방이, 방 다들. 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 다 ਕਿ ਤੁਹਾਡੀ ਦੁਕਾਨ ਤੋਂ ਬਿਲਕੁਲ ਸਾਈ ਦੇ ਬੜੀ ਬਹਿਸ ਚੱਲੀ ਸਰ ਬਹਿਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਉੱਥੇ ਜ਼ੈਰੂਗੇ ਟਟਿਆਰਾ ਮਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਦੀ ਆ ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਕੇ ਹਾਨੂੰ ਸਰ ਮੇਰੇ ਕੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਂ ਉਸਲੇ ਇੰਨਾ ਕਿ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਕਗਵਾਹ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋ ਕਿ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂ ਗਾ ਇਹ ਵੀ ਡੋਰ ਨਾਲ ਵੇਚੀਏ ਅੱਜ ਮੈਂ ਹੁਣੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਸੁਨਾ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਆਜ ਪੁਲਿਸ ਇੱਕ ਬੰਨੇ ਸਾਥ ਮੰਗਦੀ ਆ ਤੇ ਇੱਕ ਬੰਨੇ ਡਰਾਉਂਦੀ ਆ ਸੌਦਬਦ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨਵਾਦੇ ਕਿ ਤੇਰੀ ਜੁਰਤ ਕਿੰਨਾ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈ ਕੀ ਆ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਦਿਆ ਐਸਐਸਬੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਿਅਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦੇਣ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਕਣ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ ਇਹਦਾ ਮਤਲਬ ਇਹ ਕਿੱਥੋਂ ਆਇਆ ਫਿਰ ਤੇ ਐਸੋਦੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕਿ ਕਿੱਥੇ ਗੱਲ ਹੋਈ ਕਿਉਂ ਚੱਲ ਗਈ ਸਰ ਪੁਲਿਸ ਨੇ ਮੈਗ ਗੁਨਾਹਦबाजी ਕੀਤਾ ਨਹੀਂ ਹੈ ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਵੇਖੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਕ ਦਿਨ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਫਐਸਬੀ ਸਾਹਮਣੇ ਮੇਰੇ ਕੋਲ ਪੁੱਛਣਾ ਆਏਗਾ ਕਿਥੇ ਬਿਕ ਰਿਆ ਵਾ ਮੈਨੂੰ ਆਪਣੇ ਦਫਤਰ ਬੁਲਾਉਂਦੇ ਹਜੇ ਵੀ ਬੁਲਾਉਣ ਮੇਰਾ ਨੰਬਰ ਨੋਟ ਕਰ ਲੈਣ ਕਿਸੇ ਪ੍ਰੈਸ ਵਾਲੇ ਕੋਲ ਲੈਣ ਕਿਸੇ ਕੋਲ ਲੈ ਲੈ ਮੇਰਾ ਨੰਬਰ ਸਭ ਕੋਲ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰ ਦੇ ਮੈਨੂੰ ਬੁਲਾਉਣ ਆਪਣੇ ਕੋਲ ਬੁਲਾਉਣ ਯਾਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਐਡਾ 100 150 ਬੰਦਾ ਐਸਐਸਪੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆਂ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਦੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਇਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਅੱਜ ਇੱਕ ਸਰਚ ਕੀਤੀ ਗਈ ਕਿਤੇ ਕਿਤੇ ਉਹ ਲੋ ਸਰਚ ਕੀਤੀ ਕਿ ਕੀ ਮਿਲਿਆ ਮਾਂ ਜੋ ਐਸਐਸਪੀ ਸਾਹਿਬ ਬਟਾਰਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੰਤਿਆਜ ਸਪੈਸ਼ਲ ਬ੍ਰਾਂਚ ਨਾਲ ਲੈ ਕੇ ਚਾਈਨਾ ਰੋਡ ਦੇ ਗੱਟੂਆਂ ਦੇ ਸਬੰਧ ਵਿੱਚ ਸੱਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਰੱਖਵਾ ਖੇਰੀਏ ਦੇ ਵਿੱਚ ਸ਼ਹਿਰ ਦੇ ਥਾਣੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਈਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਮਿਲੀ ਅੱਜ ਤੱਕ ਅੱਜ ਤੱਕ ਕੋਈ ਕਾਮਯਾਬੀ ਨਹੀਂ ਮਿਲੀ ਜੀ ਬਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਿੰਨਾ ਚਿਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸਰਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਦਿਨਾਂਾਂ ਤੇ ਤੁਸੀਂ ਗਏ ਤਲ ਤੋਂ ਡਰ ਸਟਾਫ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ ਉਸ ਦਾ ਕਹਿਣਾ ਸੀ ਕਿ ਅੱਜ ਨੂੰ ਡਰੋਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਤੱਟੂ ਵਿਕਦਾ ਪਿਆ ਹੈ ਇਹਤੇ ਪਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸੱਟਣਾ ਸਾਂਝੀ ਕਰ ਦਿਓ ਜੇ ਤੁਸੀਂ ਮੋਤਪਾਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਤਪਾਰ ਆਦਮੀਆਂ ਦੇ ਵਿੱਚ ਆਉਂਦੇ ਜੇ ਤਾਂ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ ਜੰਨਾ ਚਰ ਪਬਲਿਕ ਸਹਿਯੋਗ ਪੁਲਿਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਿਸ ਤਾਂ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ ਤੁਹਾਨੂੰ ਮੈਂ ਕੀ ਅਪੀਲ ਕੀ ਕਰਨਾ ਚਾਹੁੰਦੇ ਹਾਂ ਉਹ ਕਰੀ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਡੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹਦਾ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਇਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚੋੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ